ਗਿਆ ਹਿੰਦ ਪੀਰ ਕਹਿ ਤਾਲੀ ਬਜਾਏ ਕੈ। ਬਲੌਗ ਸ਼ੁਰੂ ਕਰਨ ਤੋਂ ਪਹਿਲਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਸੀਂ ਜਿਵੇਂ ਪਿਛਲੇ ਬਲੌਗ ਦੇ ਵਿੱਚ ਦਰਸ਼ਨ ਕੀਤੇ ਹਨ ਜੀ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਦੇ, ਚਮਕੌਰ ਦੀ ਕੱਚੀ ਗੜੀ ਦੇ, ਜਿੱਥੇ Dhan Guru Gobind Singh ਮਹਾਰਾਜ ਜੀਆਂ ਦੇ ਵੱਡੇ ਫਰਜ਼ੰਦ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਅਤੇ ਸਿੰਘ ਸ਼ਹਾਦਤ ਦਾ ਜਾਮ ਪੀ ਗਏ ਸਨ। ਜਦੋਂ ਗੁਰੂ ਜੀ ਦੇ ਪਾਸ ਕੁਝ ਕੁ ਸਿੰਘ ਬਚੇ ਤਾਂ ਉਹਨਾਂ ਸਿੰਘਾਂ ਨੇ ਗੁਰੂ ਜੀ ਦੇ ਅੱਗੇ ਬੇਨਤੀ ਕੀਤੀ ਕਿ ਮਹਾਰਾਜ, ਸਾਨੂੰ ਤੁਹਾਡੇ ਵਰਗਾ ਗੁਰੂ ਕਿਤਿਓਂ ਨਹੀਂ ਲੱਭਣਾ, ਕਿਤਿਓਂ ਨਹੀਂ ਸਾਨੂੰ ਤੁਹਾਡੇ ਵਰਗਾ ਗੁਰੂ ਮਿਲਣਾ। ਤੁਸੀਂ ਸਾਡੇ ਵਰਗੇ ਸਿੱਖ ਤਾਂ ਅਨੇਕਾਂ ਹੀ ਪੈਦਾ ਕਰ ਲਓਗੇ। ਇਸ ਲਈ ਤੁਹਾਡੇ ਚਰਨਾਂ 'ਚ ਅਰਜ਼ੋਈ ਹੈ ਕਿ ਤੁਸੀਂ ਇਸ ਚਮਕੌਰ ਦੀ ਕੱਚੀ ਗੜੀ ਨੂੰ ਛੱਡ ਦਿਓ। ਤਾਂ ਗੁਰੂ ਸਾਹਿਬ ਜੀ ਨੇ ਉਹਨਾਂ ਦਾ ਹੁਕਮ ਮੰਨਦੇ ਹੋਏ, ਉਹਨਾਂ ਦੀ ਅਰਜ਼ ਸੁਣਦੇ ਹੋਏ ਚਮਕੌਰ ਦੀ ਕੱਚੀ ਗੜੀ ਨੂੰ ਛੱਡਣ ਦੇ ਚਾਲੇ ਪਾਉਣ ਤੋਂ ਪਹਿਲਾਂ ਗੁਰੂ ਜੀ ਨੇ ਗੜੀ ਨੂੰ ਛੱਡਣ ਤੋਂ ਪਹਿਲਾਂ ਗੁਰੂ ਜੀ ਨੇ ਵੰਗਾਰ ਕੇ ਕਿਹਾ ਸੀ ਮੁਗਲਾਂ ਦੀਆਂ ਫੌਜਾਂ ਨੂੰ। ਗੁਰੂ ਜੀ ਨੇ ਡਰ ਕੇ ਨਹੀਂ, ਵੰਗਾਰ ਦੇ ਨਾਲ ਚਮਕੌਰ ਦੀ ਗੜੀ ਨੂੰ ਛੱਡਣਾ ਕੀਤਾ। ਮਹਾਰਾਜ ਜੀ ਨੇ ਕਿਹਾ, ਸਿੱਖਾਂ ਦਾ ਗੁਰੂ ਜਾ ਰਿਹਾ ਹੈ, ਜੇ ਕਿਸੇ ਦੀ ਹਿੰਮਤ ਹੈ ਤਾਂ ਰੋਕ ਲਓ। ਇਸ ਪਾਵਨ ਪਵਿੱਤਰ ਅਸਥਾਨ ਤੇ ਗੁਰੂ ਸਾਹਿਬ ਜੀ ਨੇ ਤਿੰਨ ਵਾਰ ਤਾੜੀ ਵਜਾ ਕਰਕੇ ਮੁਗਲਾਂ ਦੀ ਫੌਜ ਨੂੰ ਵੰਗਾਰ ਕੇ ਚਮਕੌਰ ਦੀ ਗੜੀ ਨੂੰ ਛੱਡਣਾ ਕੀਤਾ। ਸਾਹਮਣੇ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ ਜੀ, ਜਿੱਥੇ ਮਹਾਰਾਜ ਜੀਆਂ ਦਾ ਸਰੂਪ ਹੈ, ਮਹਾਰਾਜ ਜੀਆਂ ਦਾ ਪ੍ਰਕਾਸ਼ ਕੀਤਾ ਹੋਇਆ ਗੁਰਦੁਆਰਾ ਸ਼੍ਰੀ ਤਾੜੀ ਸਾਹਿਬ, ਪਾਤਸ਼ਾਹੀ ਦਸਵੀਂ। ਜੋਂ ਕਹਿ ਉੱਚੀ ਧੁਨ ਤੇ ਬੋਲੇ, ਦੇ ਹੱਥ ਨ ਤਾੜੀ ਭਗਵਾਨ, ਹਿੰਦਨ ਪੀਰ ਚੱਲਿਓ ਅਬ, ਨਿਕਸਿਓ ਘੇਰੋਂ ਤੁਮ ਮਹਿ ਜੋ ਬਲਵਾਨ। ਮਹਾਰਾਜ ਜੀ ਨੇ ਵੰਗਾਰ ਕੇ ਮੁਗਲਾਂ ਦੀ ਫੌਜ ਨੂੰ ਕਿਹਾ ਸੀ ਕਿ ਜੇ ਕਿਸੇ ਦੇ ਵਿੱਚ ਬਲ ਹੈ ਤਾਂ ਤਾਂ ਰੋਕ ਲਓ। ਇਹ ਸੀ ਗੁਰਦੁਆਰਾ ਤਾੜੀ ਸਾਹਿਬ ਦਾ ਇਤਿਹਾਸ। ਤੁਹਾਨੂੰ ਬਲੌਗ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਗੁਰਦੁਆਰਾ ਅਗਲੇ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ ਦਰਸ਼ਨ ਕਰਵਾਵਾਂਗੇ। ਇੱਥੇ ਹੀ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।